ਜੋ ਕੱਲ੍ਹ ਦਾ ਮਸਲਾ ਚੱਲ ਰਿਹਾ, ਪੰਜਾਬ ਦੀ ਧੀ ਬੱਚੀ ਬੀਬੀ ਕੁਲਵਿੰਦਰ ਕੌਰ, ਉਹਨੇ ਜਿਹੜਾ ਕੰਗਣਾ ਰਣੌਤ ਨੂੰ ਥੱਪੜ ਮਾਰਿਆ, ਦਿਨੇ ਹੀ ਤੇਲ ਦੇਤਾ ਪੰਜਾਬ ਦੀ ਬੱਚੀ ਨੇ, ਸਰਵਿਸ ਕਰਤੀ। ਦੇਖੋ, ਜਿਹੜਾ ਕੋਈ ਅਜਿਹਾ ਜਿਹਾ ਕੋਈ ਬੀਜੂਗਾ, ਇਹੋ ਜਿਹਾ ਵੱਢੂਗਾ। ਇਹ ਜਿਹੜੀ ਕੰਗਣਾ ਰਣੌਤ ਆ, ਉਹ ਕਹਿੰਦਾ ਬਹੂ ਤਾਂ ਪਹਿਲਾਂ ਹੀ ਨਹੀਂ ਸੀ ਮਾਨ, ਇੱਕ ਮੁੰਡਾ ਹੋ ਗਿਆ। ਇਹ ਤਾਂ ਊਂ ਨਹੀਂ ਸੀ ਰੌਲਾ ਪਾਉਣੋਂ ਹਟਦੀ, ਹੁਣ MP ਬਣਾਤੀ ਪਹਾੜੀ ਵਾਲਿਆਂ ਨੇ। ਤੇ ਹੰਕਾਰ ਦੀ ਹੋਰ ਭਰ ਗਈ। ਪੰਜਾਬ ਦੇ ਨਾਲ ਇੰਨੀ ਨਫ਼ਰਤ ਆ, ਜਦੋਂ ਕਿਸਾਨੀ ਮੋਰਚਾ ਲੱਗਿਆ ਸੀ, ਉਸ ਬੀਬੀਆਂ ਨੂੰ ਕਹਿੰਦੀ ਸੀ ਵੀ ਇੱਥੇ ਟਕੇ ਟਕੇ ਤੇ ਬੈਠੀਆਂ ਨੇ, 100-100 ਰੁਪਈਏ ਤੇ ਲੈ ਕੇ ਇਹ ਧਰਨੇ 'ਚ ਆ ਜਾਂਦੀਆਂ ਨੇ, ਇਹੋ ਜਿਹੇ ਅਪਸ਼ਬਦ ਬੋਲੇ। ਤੇ ਮੈਂ ਸਾਰੇ ਕਿਸਾਨ ਆਗੂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੀਆਂ ਬੀਬੀਆਂ ਨੇ ਵੀ ਇੱਕ ਇੱਕ ਪਿੰਡ ਦੇ ਵਿੱਚੋਂ ਕੰਗਣਾ ਰਣੌਤ ਦੇ ਉੱਤੇ ਪਰਚਾ ਦਰਜ ਕਰਾਓ ਸਾਰੇ ਜਿਹੜੇ ਅਪਸ਼ਬਦ ਬੋਲਦੇ। ਜੇ ਉਹਨੇ ਸ਼ਬਦ ਪਹਿਲਾਂ ਜਦੋਂ ਦੇਖੋ, ਉਹ CISF ਦੀ ਜਿਹੜੀ ਗੁੱਡੀ ਆ, ਲੜਕੀ ਆ, ਉੱਥੇ ਉਹਦੀ ਡਿਊਟੀ ਬਣਦੀ ਸੀ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰ ਰਹੀ ਆ। ਜਦੋਂ ਸਾਰਾ ਕੁਝ ਮਸ਼ੀਨ ਵਿੱਚ ਦੀ ਕੱਢਣਾ ਹੁੰਦਾ, ਉਹਦੇ ਤਕਰਾਰ ਹੋ ਗਈ, ਉਹਨੂੰ ਪਤਾ ਲੱਗ ਗਿਆ ਇਹ ਪੰਜਾਬੀਆਂ ਦੀ ਕੁੜੀ ਆ। ਉਹਨੂੰ ਨਾਲ ਦੀ ਅਫਸਰ ਨੇ ਜਿਹੜਾ ਬਿਆਨ ਆਇਆ ਵੀ ਉਹਨੂੰ ਪਹਿਲਾਂ ਖਾਲਿਸਤਾਨੀ ਕਿਹਾ, ਵੀ ਜਿੰਨੇ ਫੌਜ ਦੇ ਵਿੱਚ ਭਰਤੀ ਨੇ ਨੌਜਵਾਨ ਸਿੱਖ ਬੱਚੇ ਬੱਚੀਆਂ, ਉਹ ਸਾਰੇ ਖਾਲਿਸਤਾਨੀ ਹੋ ਗਏ। ਫਿਰ ਜੇ ਤੁਸੀਂ ਨਾਲ ਇੰਨੀ ਨਫ਼ਰਤ ਕਰਦੇ, ਭਰਤੀ ਕਾਹਦੇ ਵਾਸਤੇ ਕਰਦੇ ਹੋ? ਉਹ ਇਹ ਕੰਗਣਾ ਰਣੌਤ ਨੂੰ ਕਹਿਣਾ ਚਾਹੁੰਦਾ, ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਜੇ ਭਾਰਤ ਦੀ ਹੋਂਦ ਆ ਪੰਜਾਬੀਆਂ ਕਰਕੇ ਬਚੀ ਆ, ਨਹੀਂ ਤੁਹਾਨੂੰ ਤਾਂ ਆਥਣ ਨੂੰ ਚੋਪੜ ਕੇ ਰੱਖ ਦੇਣਗੇ ਭਾਰਤ ਨੂੰ। ਜਿਹੜਾ ਤੁਸੀਂ ਭਾਰਤ ਦੇ ਗੋਗੇ ਗਾਉਂਦੇ ਫਿਰਦੇ ਹੋ, ਛੱਡਣਾ ਹੀ ਕੋਈ ਨਹੀਂ ਰੂਸ ਆਪਣੇ ਚਾਈਨਾ ਵਾਲਿਆਂ ਨੇ, ਪਾਕਿਸਤਾਨ ਹੀ ਬੈਠਾ। ਇੱਕ ਵਾਰੀ ਤੁਸੀਂ ਪੰਜਾਬ ਦੇ ਜਿਹੜੇ ਬਹਾਦਰ ਨੌਜਵਾਨ ਫੌਜੀ ਨੇ, ਉਹਨਾਂ ਨੂੰ ਫੌਜ ਨੂੰ ਵੀ ਬਾਹਰ ਕਰੋ, ਉੱਥੋਂ ਚਾਈਨਾ ਤੋਂ ਬੁਲਾ ਕੇ ਦੇਖ ਲਓ, ਫਿਰ ਦੇਖਦਾ ਕੰਗਣਾ ਰਣੌਤ ਖੜਦੀ ਹੈ ਕਿ ਉੱਥੇ ਮੋਦੀ ਖੜਦਾ ਕਿ ਅਮਿਤ ਸ਼ਾਹ ਖੜਦਾ। ਇਸ ਕਰਕੇ ਜਿਹੜੀਆਂ ਇਹ ਨਫ਼ਰਤ ਭਰੀਆਂ ਤਕਰੀਰਾਂ, ਬੋਲ ਬਾਣੀ ਕਰਦੇ ਨੇ, ਉਹ ਬਾਜ਼ ਆ ਜਾਣ। ਇਹ ਦੇਸ਼ ਨੂੰ ਬਚਾਉਣ ਵਾਸਤੇ, ਭਾਰਤ ਨੂੰ ਬਚਾਉਣ ਵਾਸਤੇ ਸਿੱਖਾਂ ਦੀਆਂ 80% ਕੁਰਬਾਨੀਆਂ ਨੇ, 85% ਸਭ ਤੋਂ ਵੱਧ। ਜੇ ਭਾਰਤ ਦੀ ਆਜ਼ਾਦੀ ਲਈ ਜਿੰਨੇ ਸਿੰਘ ਜੂਝੇ, ਜਿੰਨੇ ਫਾਂਸੀਆਂ ਦੇ ਰੱਸੇ ਚੁੰਮੇ, ਕਾਲੇ ਪਾਣੀ ਗਏ, ਗੋਲੀ ਦਾ ਸ਼ਿਕਾਰ ਹੋਏ, ਸਭ ਤੋਂ ਵੱਧ ਪੰਜਾਬੀਆਂ ਨੇ ਜੀ ਕੁਰਬਾਨੀ ਦਿੱਤੀ ਆ। ਫੇਰ ਇਹ ਦੇਸ਼ ਦੀ ਕਿਤੇ ਹੋਂਦ ਬਰਕਰਾਰ ਰਹੀ ਆ, ਫੇਰ ਆਜ਼ਾਦੀ ਮਿਲੀ ਆ ਅੰਗਰੇਜ਼ਾਂ ਤੋਂ। ਤੁਹਾਨੂੰ ਨਹੀਂ ਕਿਸੇ ਚਰਖਿਆਂ ਬਦਲੇ ਆਜ਼ਾਦੀ ਦੇਤੀ। ਇਹੋ ਜਿਹੇ ਵਰਤਾਰੇ ਜਿਹੜੇ ਵਰਤੇ ਨੇ, ਗੂ ਦੀ ਕਲਾ ਵਰਤਦੀ ਆ। ਸਾਰੇ ਪੰਜਾਬੀਆਂ ਵੱਲੋਂ ਉਸ ਲੜਕੀ ਦਾ ਧੰਨਵਾਦ ਕੀਤਾ ਗਿਆ ਤੇ ਅਸੀਂ ਦਲ ਪੰਥ ਅਰਬਾਂ ਖਰਬਾਂ ਵੱਲੋਂ ਉਸ ਬੱਚੀ ਦੇ ਨਾਲ ਖੜ੍ਹੇ ਆਂ, ਪਰਿਵਾਰ ਦੇ ਨਾਲ ਖੜ੍ਹੇ ਆਂ ਉਹਨਾਂ ਦੇ, ਜਿਨ੍ਹਾਂ ਨੇ ਚੜ੍ਹਦੀ ਕਲਾ ਵਾਲਾ ਅਣਖ ਦਿਖਾਈ ਆ ਵੀ ਸ਼ੇਰ ਬੱਚੀ ਅਜੇ ਜਿਉਂਦੀਆਂ ਨੇ, ਮਾਈ ਭਾਗੋ ਦੀਆਂ ਵਾਰਸਾਂ ਜਿਉਂਦੀਆਂ ਨੇ।
ਉਹਨਾਂ ਤੋਂ ਖੁਸ਼ ਹੋ ਕੇ ਕੈਨੇਡਾ ਤੋਂ ਇੱਕ ਸਰਦਾਰ ਸਾਹਿਬ ਨੇ 5 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ। ਇੱਕ ਇੱਥੇ ਭਾਈ ਸਾਹਿਬ ਨੇ, ਹੈ ਤਾਂ ਮੋਨੇ ਹੀ ਨੇ, ਵਪਾਰੀ ਵਰਗ ਦੇ, ਦੇਖੋ ਉਹਨਾਂ ਨੇ 1 ਲੱਖ ਰੁਪਈਏ ਦਾ ਐਲਾਨ ਕਰ ਦਿੱਤਾ। ਜਿਹੜਾ ਕੋਈ ਇਹੋ ਜਿਹਾ ਚੰਗਾ ਕੰਮ ਕਰੂਗਾ, ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ, ਤੂੰ ਤਾਂ ਆਪਦਾ ਫਿਲਮਾਂ ਦੇ ਵਿੱਚ ਜਿਸਮ ਦਿਖਾ ਦਿਖਾ ਕੇ ਇੰਨੀ ਪ੍ਰਸਿੱਧੀ ਹਾਸਲ ਕਰੀ ਆ। ਇਸ ਬੱਚੀ ਨੇ ਇੱਕ ਰਾਤ ਦੇ ਵਿੱਚ ਹੀ ਤੇਰੇ ਥੱਪੜ ਮਾਰ ਕੇ ਪੂਰੇ ਵਰਲਡ ਦੇ ਵਿੱਚ ਜਿਹੜੇ ਝੰਡੇ ਗੱਡਤੇ। ਐਡੀ ਵਡਿਆਈ ਗੁਰੂ ਨੇ ਇਹਨੂੰ ਬਖਸ਼ਤੀ, ਸਾਰੇ ਬੱਲੇ ਬੱਲੇ ਕਰਦੇ ਨੇ। ਮੈਂ ਸਾਰੀਆਂ ਬੱਚੀਆਂ ਨੂੰ, ਪੰਜਾਬ ਦੇ ਨੌਜਵਾਨਾਂ ਜਿੰਨੇ ਵੀ ਨੇ, ਸਾਰਿਆਂ ਨੂੰ ਕਹਿਣਾ ਚਾਹੁੰਦਾ, ਗੰਦੇ ਕੰਮ ਕਰਕੇ ਜਾਂ ਗਾਣੇ ਗਾ ਕੇ ਜਾਂ ਜਿਸਮ ਦਿਖਾ ਕੇ ਨਹੀਂ ਪ੍ਰਸਿੱਧੀ ਹਾਸਲ ਕੀਤੀ ਜਾ ਸਕਦੀ। ਜਦੋਂ ਗੁਰੂ ਕਿਰਪਾ ਕਰਦਾ, ਤੁਸੀਂ ਸੱਚ ਦੇ ਰਾਹ ਤੇ ਤੁਰੋ। ਜਿਸ ਤਰ੍ਹਾਂ ਬੀਬੀ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ, ਅਣਖ ਦਿਖਾਈ ਆ ਤੇ ਕਿਹਾ ਵੀ ਜਿਹਨੂੰ ਤੂੰ ਕਹਿੰਦੀ ਸੀ ਉਹ ਟੱਕੇ ਟੱਕੇ ਤੇ ਬੈਠੇ ਨੇ, 100-100 ਰੁਪਈਆ ਲੈਂਦੀਆਂ ਨੇ, ਉੱਥੇ ਸਾਡੀ ਮਾਂ ਵੀ ਬੈਠੀ ਸੀਗੀ। ਉਹ ਬਹਾਦਰ ਬੱਚੀ ਨੇ, ਪੰਜਾਬ ਦੀ ਨੇ। ਫਿਰ ਖੂਨ ਕਿਹਦਾ? ਪੰਜਾਬ ਦੀਆਂ ਰਗਾਂ ਦੇ, ਪੰਜਾਬ ਦਾ ਖੂਨ ਆ ਉਹਦੀਆਂ ਰਗਾਂ ਦੇ ਵਿੱਚ ਦੌੜਦਾ ਤੇ ਉਹਨੇ ਦਿਖਾਤੀ ਅਣਖ। ਅਸੀਂ ਸਾਰਾ ਪੰਥ ਉਹਦੇ ਨਾਲ ਆ, ਦਲ ਪੰਥ ਚੜ੍ਹਦੀ ਕਲਾ ਦੇ ਨਾਲ। ਜੇ ਕੋਈ ਗੱਲਬਾਤ ਹੋਈ, ਅਸੀਂ ਚੜ੍ਹਦੀ ਕਲਾ ਦੇ ਨਾਲ ਪੂਰਾ ਪਰਿਵਾਰ ਦਾ ਸਾਥ ਦਿਆਂਗੇ। ਕਿਸਾਨੀ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਚਾਹੁੰਦਾ, ਪੰਥਕ ਜਥੇਬੰਦੀਆਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਕਿ ਆਓ ਆਪਾਂ ਉਸ ਦਾ ਬੱਚੀ ਦਾ ਸਾਥ ਦਈਏ। ਤੇ ਅਸੀਂ ਹੋਰ ਕਹਿੰਦੇ ਆ, ਕੰਗਣਾ, ਤੈਨੂੰ ਜੇ ਐਮਪੀ ਬਣਾਇਆ ਪਹਾੜੀਆਂ ਨੇ, ਸਾਡੇ ਪੰਜਾਬ ਦੀ ਜਿਮਨੀ ਚੋਣ ਆਉਂਦੀ ਆ, ਅਸੀਂ ਬੀਬੀ ਕੁਲਵਿੰਦਰ ਕੌਰ ਨੂੰ ਐਮਐਲਏ ਬਣਾਵਾਂਗੇ, ਐਮਐਲਏ ਇਲੈਕਸ਼ਨ ਲੜਾਵਾਂਗੇ ਜਿਮਨੀ ਚੋਣ ਦੇ ਵਿੱਚ। ਪੰਜਾਬ ਦੇ ਬਹਾਦਰ ਜਿਹੜੇ ਲੋਕ ਨੇ, ਇਸ ਸ਼ੇਰ ਬੱਚੀ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ, ਤੇਰੇ ਬਰਾਬਰ ਦੀ ਕਰ ਦਿਆਂਗੇ। ਤੂੰ ਕੀ ਜਾਣਦੀ ਹੈ ਜੇ ਸਰਕਾਰ ਨੇ ਸਸਪੈਂਡ ਕਰਤਾ ਉਹਨੂੰ? ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਬੱਚੀ ਦੇ ਨਾਲ ਆ, ਪਰਿਵਾਰ ਦੇ ਨਾਲ ਆ, ਸਾਰਾ ਪੰਥ ਨਾਲ ਖੜਾ, ਪੰਜਾਬ ਨਾਲ ਖੜਾ, ਪੂਰੀ ਤਾਕਤ ਦੇ ਕੇ। ਹੁਣ ਐਮਪੀ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਤੇ ਅਸੀਂ ਤਾਂ ਪਾਵਰ ਇਸ ਬੱਚੀ ਨੂੰ ਹੁਣ ਪਹਿਲਾਂ ਐਮਐਲਏ ਬਣੂਗੀ, ਫਿਰ ਐਮਪੀ ਬਰਾਬਰ ਬਿਠਾਵਾਂਗੇ ਤੇਰੇ। ਕੰਗਣਾ, ਤੂੰ ਕੀ ਜਾਣਦੀ ਆ? ਪੰਜਾਬ ਦੇ ਬਹਾਦਰ ਲੋਕ ਨੇ ਇਹ, ਇਹ ਅਣਖ ਪਿੱਛੇ ਮਰ ਜਾਂਦੇ ਨੇ। ਇਸ ਕਰਕੇ ਮੈਂ ਸਾਰੇ ਪੰਜਾਬ ਨੂੰ ਕਹਿਣਾ ਚਾਹੁੰਦਾ, ਆਓ ਇਸ ਬੱਚੀ ਦੇ ਆਪਾਂ ਹੱਕ ਦੇ ਵਿੱਚ ਨਿੱਤਰੀਏ, ਸਾਰੇ ਡਟ ਕੇ ਪਹਿਰਾ ਦਈਏ। ਜਿੰਨੀਆਂ ਵੀ ਹੋਰ ਦਲ ਪੰਥ ਨੇ, ਨਿਹੰਗ ਸਿੰਘ ਇਸ ਬੱਚੀ ਦੇ ਨਾਲ ਖੜਨ, ਅਸੀਂ ਵੀ ਖੜੇ ਆ। ਜਿੱਥੇ ਕਿਤੇ ਲੋੜ ਪਈ ਆ, ਪਰਿਵਾਰ ਨੂੰ ਕਹਿੰਦੇ ਆ, 98, ਸਾਡਾ ਨੰਬਰ ਨੋਟ ਕਰੋ, 9815264704 ਨੰਬਰ ਆ ਸਾਡਾ, 9815264704 ਨੰਬਰ ਆ। ਅਸੀਂ ਪੂਰਾ ਦਲ ਪੰਥ ਬੀਬੀ ਨਾਲ, ਕੁਲਵਿੰਦਰ ਕੌਰ ਨਾਲ, ਪਰਿਵਾਰ ਦੇ ਨਾਲ ਖੜੇ ਆ।
ਤੇ ਸਰਕਾਰ ਨੂੰ ਕਹਿੰਦੇ ਆ, ਤੁਸੀਂ ਉਹ ਤਾਂ ਸਸਪੈਂਡ ਤਾਂ ਕਰਤਾ, ਉਹਦੀ ਨੌਕਰੀ ਖੋਹ ਲਈ, ਪਰ ਪੰਜਾਬ ਉਹਨੂੰ ਜਿਹੜਾ ਹੈਗਾ ਪਲਕਾਂ ਤੇ ਬਿਠਾਊਗਾ। ਜਿਹੜੀ ਕੰਗਣਾ ਰਣੌਤ ਆ, ਜਿਹੜੀ ਹਮੇਸ਼ਾ ਨਫ਼ਰਤ ਭਰੀਆਂ ਗੱਲਾਂ ਕਰਦੀ ਆ, ਪੰਜਾਬ ਨੂੰ ਅੱਤਵਾਦੀ ਕਹਿੰਦੀ ਆ, ਵੱਖਵਾਦੀ ਕਹਿੰਦੀ ਆ, ਕਿਸਾਨਾਂ ਨੂੰ ਹੱਕ ਮੰਗਦਿਆਂ ਨੂੰ ਕਹਿੰਦੀ ਆ ਵੱਖਵਾਦੀ, ਤੇ ਉਹਨੂੰ ਵੀ ਇਹ ਉਹਦੇ ਬਰਾਬਰ ਕੁਲਵਿੰਦਰ ਕੌਰ ਨੂੰ ਤਾਕਤ ਦੇ ਕੇ ਵਿਧਾਨ ਸਭਾ ਦੇ ਵਿੱਚ MLA ਬਣਾ ਕੇ ਭੇਜਾਂਗੇ। ਹੋ ਸਕਿਆ ਕਿਤੇ MP ਖਾਲੀ ਹੋ ਗਈ, ਫਿਰ MP ਬਣਾ ਕੇ ਬਰਾਬਰ ਕੰਗਣਾ ਰਣੌਤ ਤੇ ਬਿਠਾਵਾਂਗੇ ਵੀ ਆਹ ਬੈਠੀ ਆ ਸ਼ੇਰ ਬੱਚੀ। ਇਹ ਉਹ ਪੰਜਾਬੀ ਨੇ, ਇਹ ਦੁੱਗਣੀ ਕਰਕੇ ਮੋੜਦੇ ਨੇ। ਜੇ ਕੋਈ ਭਾਜੀ ਚਾੜ੍ਹੇ ਨਾ, ਇਹ ਥੱਪੜ ਦੇ ਲਾਇਕ ਹੀ ਸੀ। ਹਜੇ ਤਾਂ ਉਹ ਬੱਚੀ ਦਾ ਖੂਨ ਨਹੀਂ ਜਾਗਿਆ, ਕਿਤੇ ਇੰਦਰਾ ਗਾਂਧੀ ਵਾਂਗੂ ਫਿਲਟਰ ਵਾਂਗੂ ਕਰਕੇ ਨਾ ਤੈਨੂੰ ਧਰਤਾ ਉਹਨੇ। ਹੈ ਨਹੀਂ ਸੀ ਉਹਦੇ ਕੋਲੇ ਹਥਿਆਰ। ਪੰਜਾਬੀ ਨੇ ਇਹ, ਇਸ ਕਰਕੇ ਅਸੀਂ ਉਹਦੇ ਨਾਲ ਆ ਸਾਰਾ ਪੰਜਾਬ। ਤੇ ਸਰਕਾਰ ਨੂੰ ਵੀ ਕਹਿੰਦੇ ਆ, ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਰਿਓ। ਮਤ ਦੇਖੋ ਕਿਤੇ ਤੁਸੀਂ ਸਾਰੇ ਪਰਿਵਾਰ ਨੂੰ ਖਿੱਚੀ ਜਾਵੋ। ਤੁਹਾਡੀ ਸਰਕਾਰ ਆ, ਤੁਸੀਂ ਬਹੁਤ ਕੁਝ, ਪਰ ਪੰਜਾਬ ਦੀ ਜਿਹੜੀ ਸ਼ਕਤੀ ਆ, ਲੋਕਾਂ ਦੀ ਸ਼ਕਤੀ ਆ, ਉਹ ਤੁਸੀਂ ਦੇਖ ਹੀ ਲਈ ਆ। ਭਾਜਪਾ ਵੱਡੇ ਵੱਡੇ ਦਮਗਜੇ ਮਾਰਦੀ ਸੀ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਹੁਣ ਸਰਕਾਰ ਬਣਾਉਣ ਵਾਸਤੇ ਹਾੜੇ ਕੱਢਦੇ ਫਿਰਦੇ ਨੇ। ਇਹ ਲੋਕ ਨੇ, ਲੋਕ ਸਾਰਾ ਕੁਝ ਜਾਣਦੇ ਨੇ। ਤੇ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ, ਆਓ ਆਪਾਂ ਉਸ ਭੈਣ ਦੇ ਨਾਲ, ਬੀਬੀ ਕੁਲਵਿੰਦਰ ਕੌਰ ਦੇ ਨਾਲ ਖੜ੍ਹੀਏ ਸਾਰੇ ਪਰਿਵਾਰ। ਦੇਖੋ, ਇੱਕ ਇਤਫਾਕ, ਉਹ ਨਿਹੰਗ ਸਿੰਘਾਂ ਦੀ ਭੈਣ ਆ, ਸ਼ੇਰ ਸਿੰਘ ਜਿਹੜਾ ਨੌਜਵਾਨ ਆ ਨਿਹੰਗ ਸਿੰਘ ਤਿਆਰ ਬਰ ਤਿਆਰ, ਉਹਦੀ ਭੈਣ ਆ, ਉਹ ਸਾਡੀ ਵੀ ਭੈਣ ਆ, ਸਿੱਖ ਪਰਿਵਾਰ ਦੀ ਬੱਚੀ ਆ ਉਹ। ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਪੰਥ ਦਾ, ਅਸੀਂ ਜਿਮਨੀ ਚੋਣ ਲੜਾਵਾਂਗੇ। ਪੰਥ ਨੂੰ ਕਹਿੰਦੇ ਆ ਵੀ ਆ ਜਿਹੜੀ ਜਿਮਨੀ ਚੋਣ ਹੋਣੀ ਆ ਹੁਣ ਪੰਜਾਬ ਦੀ, ਉਹਦੇ ਵਿੱਚ ਬੀਬੀ ਕੁਲਵਿੰਦਰ ਕੌਰ ਨੂੰ MLA ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ ਤੇ ਉੱਥੇ ਠੋਕ ਠੋਕ ਕੇ ਜਿਹੜੀਆਂ ਇਹੋ ਜਿਹੀਆਂ ਲਗੜ ਕਤੀੜਾਂ ਨੇ, ਇਹਨਾਂ ਨੂੰ ਜਵਾਬ ਦਿੱਤਾ ਜਾਇਆ ਕਰੂਗਾ, ਜਿਹੜਾ ਪੰਜਾਬ ਦੇ ਪ੍ਰਤੀ ਕੋਈ ਮੰਦਾ ਬੋਲਦਾ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਪਦੀ ਜ਼ਬਾਨ ਨੂੰ ਲਗਾਮ ਦਿਆ ਕਰੋ, ਮਾੜਾ ਨਾ ਬੋਲਿਆ ਕਰੋ ਕਿਸੇ ਨੂੰ। ਤੇ ਪੰਜਾਬੀ ਜਿਹੜੇ ਪੰਜਾਬ ਆ, ਇਹ ਬਹਾਦਰ ਕੌਮ ਆ, ਇਸ ਕਰਕੇ ਹੀ ਭਾਰਤ ਦੀ ਪੰਜਾਬ ਕਰਕੇ ਹੋਂਦ ਟਿਕੀ ਹੋਈ ਆ। ਜੇ ਕਿਤੇ ਪੰਜਾਬ ਵੱਖ ਹੋ ਗਿਆ, ਤੁਹਾਨੂੰ ਤਾਂ ਆਥਣ ਨੂੰ ਬਾਣੀ ਪਾ ਲੈਣਾ ਪਾਕਿਸਤਾਨ ਨੇ, ਨਾਲੇ ਚਾਈਨਾ ਵਾਲਿਆਂ ਨੇ, ਇਹ ਨਹੀਂ ਛੱਡਦੇ। ਇਹ ਤਾਂ ਪੰਜਾਬ ਕਰਕੇ ਹੀ ਜਿਹੜੇ ਰੁਕੇ ਹੋਏ ਨੇ। ਬਹਾਦਰ ਨੌਜਵਾਨ ਮੂਹਰੇ ਹਿੱਕ ਡਾਹ ਕੇ ਖੜ੍ਹ ਜਾਂਦੇ ਨੇ ਬਾਰਡਰਾਂ ਦੇ ਉੱਤੇ, ਤਾਂ ਡਰਦੇ ਨੇ। ਇਸ ਕਰਕੇ ਅਸੀਂ ਸਾਰੇ ਦਲ ਪੰਥ ਨਾਲ ਆ, ਉਸ ਬੱਚੀ ਦੇ ਸਨਮਾਨ ਵੀ ਕਰਾਂਗੇ। ਤੇ ਮੈਂ ਗੱਲ ਕਰੀ ਸੀ ਪੁਲਿਸ ਅਫਸਰਾਂ ਨਾਲ ਵੀ ਜੇ ਦੱਸੋ ਸਾਨੂੰ ਕਿਹੜੀ ਕਸਟਡੀ ਜਾਂ ਚੰਡੀਗੜ੍ਹ ਦੀ ਕਸਟਡੀ 'ਚ ਨੇ ਜਾਂ ਪੰਜਾਬ ਪੁਲਿਸ ਮੋਹਾਲੀ ਦੀ, ਪਰ ਇੱਥੇ ਨਹੀਂ ਹੈਗੀ। ਉਹਨਾਂ ਨੇ ਦੱਸਿਆ ਸਾਨੂੰ ਜਿਹੜੀ ਜਾਣਕਾਰੀ ਬਾਰੇ ਵੀ ਉਹ BSF ਦਾ ਕੰਮ ਆ, BSF ਫੌਜ ਦੇ ਜਿਹੜੇ ਹੈਗੇ ਆ, ਉਹ ਕੁਲਵਿੰਦਰ ਕੌਰ ਉਹਨਾਂ ਦੇ ਅੰਡਰ ਹੀ ਆ। ਨਹੀਂ, ਉਹ ਜਦੋਂ ਵੀ ਆ ਗਏ ਅਸੀਂ ਮਿਲ ਕੇ ਸਨਮਾਨ ਕਰਾਂਗੇ ਬੱਚੀ ਦਾ। ਸਾਰੇ ਅਸੀਂ ਨਾਲ ਆ ਉਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।